ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਹੈ ਸਾਰਿਆਂ ਦਾ? I hope ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਅੱਜ ਆਪਾਂ ਚੱਲੇ ਸੀ ਪਿੰਡ ਨੂੰ ਵਾਪਸ। ਬਹੁਤ ਦਿਨ ਘੁੰਮ ਫਿਰ ਲਏ ਤੇ ਫਾਈਨਲੀ ਹੁਣ ਆਪਾਂ ਪਿੰਡ ਨੂੰ ਵਾਪਸ ਚੱਲੇ ਹਾਂ। ਹਾਂਜੀ, ਆਪਾਂ ਹੁਣ ਕਿੱਥੇ ਪਹੁੰਚ ਗਏ ਹਾਂ ਸਾਰਿਆਂ ਨੂੰ ਪਤਾ ਲੱਗ ਹੀ ਗਿਆ ਹੋਣਾ। ਆਹ ਗੇਟ ਤਾਂ ਸਾਰੇ ਹੀ ਜਾਣਦੇ ਨੇ। ਤੇ ਚਲੋ ਫਿਰ ਹੁਣ ਆਪਾਂ ਤੁਹਾਨੂੰ ਗੁਰਦੁਆਰਾ ਸਾਹਿਬ ਜਾ ਕੇ ਮਿਲਦੇ ਹਾਂ। ਜੀ ਆਪਾਂ ਬਾਬੇ ਦੇ ਆ ਗਏ ਆਪਾਂ।
6 ਮਹੀਨੇ ਤੱਕ ਵਧੀਆ ਬੋਤਲ ਲੱਗ ਗਈ ਬਣਾਏ।
ਚਲੋ ਇੱਧਰ ਨਹੀਂ ਜਾਣਾ, ਉਹ ਚੱਲਣਾ ਹੁਣ ਬਸ। ਚੱਲ ਚੱਲ ਚੱਲ, ਭੱਜ ਲਾ। ਮੋਰੇ ਪੌੜੀਆਂ ਗੁਰਪ੍ਰੀਤ ਦੇਖ ਲਓ। ਆ ਗਿਆ।
ਫੜੇਗਾ ਤੂੰ? ਫੜੇਗਾ ਤੂੰ? ਹੂੰ, ਫੜ ਲੇਗਾ ਤੂੰ? ਛੋਟੀ ਫੜੇਗਾ ਵੱਡੀ? ਹੂੰ,
ਡਰਦਾ।
ਚੰਗਾ ਛੋਟੀ ਫੜਤਾ ਸਹੀ ਹੈ। ਆ ਇੱਧਰ ਝਾਕ, ਇੱਧਰ ਆ ਫੜੇਗਾ? ਆ ਵਾਲੀ, ਆ ਰੰਗ ਦਾ ਅੱਜ। ਹੂੰ ਹੂੰ ਜਾਂਦੀ ਹੈ। ਕੋਈ ਸੋਹਣੀ ਸੋਹਣੀ ਆ ਪੁੱਤ। ਆ ਜਾ ਰੁਪਿਆ ਲੋ ਪਾਸ ਹੋ ਜਾਏਗੀ। ਨਹੀਂ ਪੁੱਛਿਆ ਬੇਵਕੂਫ ਗੇੜ ਲਾ ਦੇ, ਗੇੜ ਲਾ ਦੇ, ਤੁਰੀ ਫਿਰਦੀ ਆ।
ਹਜੇ ਵੀ ਨਹੀਂ ਪੁੱਛ ਗਈ।
ਪੁੱਛ ਲਾ ਉਹਨੇ।
50 ਹੀ ਹੋਣੇ। 50 ਰੁਪਏ।
ਆ ਦੇ ਦੇ।
ਪਰਸ ਹੀ ਫੜਾਤਾ। ਪੰਜਾਹਾਂ ਦਾ ਦਵਾਂ ਕਿ 100 ਦਾ?
ਵਧੀਆ ਜੀ, ਵਧੀਆ।
Thank you ਜੀ।
ਹਾਂਜੀ, ਆਪਾਂ ਇੱਥੇ ਭਾਦਸੋਂ ਰੋਡ ਤੋਂ ਲੰਘ ਰਹੇ ਸੀ ਤੇ ਇੱਥੇ ਆਪਾਂ ਨੂੰ ਬਹੁਤ ਸਾਰੇ ਅੰਬ ਦਿਖ ਗਏ ਸੀ। ਅਚਾਰ ਪਾਉਣਾ ਸੀ ਤੇ ਆਪਾਂ ਸੋਚਿਆ ਇੱਥੋਂ ਹੀ ਲੈ ਲਈਏ ਤੇ ਇੱਥੋਂ ਅੰਬ ਲੈ ਕੇ ਹੁਣ ਆਪਾਂ ਸਿੱਧਾ ਜਾਵਾਂਗੇ ਘਰੇ। ਹਾਂਜੀ, ਹੁਣ ਵੱਜੇ ਨੇ ਸ਼ਾਮ ਦੇ 5 ਕੁ ਤੇ ਹੁਣ ਆਪਾਂ ਆਏ ਸੀਗੇ ਗੁਰਦੁਆਰਾ ਮਸਤੂਆਣਾ ਸਾਹਿਬ। ਤੁਸੀਂ ਵੀ ਜ਼ਰੂਰ ਦਰਸ਼ਨ ਕਰਿਓ, ਵੀਡੀਓ 'ਚ ਐਂਡ ਤੱਕ ਬਣੇ ਰਿਹਾ ਕਰੋ, ਸਾਰੀ ਵੀਡੀਓ ਨੂੰ ਜ਼ਰੂਰ ਦੇਖਿਆ ਕਰੋ ਤੇ ਜਿਹੜੇ ਨਵੇਂ ਨੇ ਚੈਨਲ ਨੂੰ Subscribe ਜ਼ਰੂਰ ਕਰ ਲਿਆ ਕਰੋ, ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰ ਦਿਆ ਕਰੋ।
ਵਾਹਿਗੁਰੂ।
ਪਹੁੰਚ ਰਿਹਾ ਬਸ।
ਲਾਲੀ ਭਾਵ ਕਿ ਨਾਮ ਜਪਨ ਨਾਮ ਨੂੰ ਜਪਣ ਦੇ ਨਾਲ ਅੰਤ ਜਲੰਧਰੀ ਮੇਰਾ ਅੰਦਰ ਠੰਡਾ। ਹੁਣ ਸ਼ਬਦ ਵੀ ਵਰਤਿਆ, ਗੁਰਬਾਣੀ ਵੇਖ ਨਿਹਾਲੀ। ਗੁਰੂ ਸਰੋਂ ਸਾਡਾ ਅੰਦਰਲਾ ਮਨ ਜਿਹੜਾ ਨਾ, ਜਾਂ ਧੀ ਨਾਲ ਤੇ ਜਾਂ ਪੁੱਤ ਨਾਲ, ਮਾਂ ਦੀ ਮਮਤਾ ਹੈ। ਹੁਣ ਜਦੋਂ ਕਾਫੀ ਸਮੇਂ ਮਾਂ ਆਪਣੀ ਧੀ ਨੂੰ ਵੇਖੇ ਜਾਂ ਪੁੱਤ ਨੂੰ ਵੇਖੇ ਤੇ ਮਾਂ ਨੂੰ ਕਹਿੰਦੀ ਹੈ, ਪੁੱਤ, ਇੰਨੇ ਸਮੇਂ ਬਾਅਦ ਤੂੰ ਦੇਖਿਆ ਹੈ।
ਚਲੋ ਕਾਕੇ। ਚੱਲ ਕਾਕੇ।
ਦੇਖ ਲਿਆ, ਬਸ ਮੇਰੇ ਅੰਦਰ ਭਾਵ ਕੀ
ਆ ਚਲੀਏ। ਆ ਜਾ, ਆ ਜਾਓ।
ਵੀ ਪਿਆਰ ਹੈ। ਹੁਣ ਜਿਨ੍ਹਾਂ ਨੂੰ ਗੁਰੂ ਦੇ ਨਾਲ ਪ੍ਰੇਮ ਹੁੰਦਾ ਨਾ, ਪਿਆਰ ਹੁੰਦਾ ਹੈ,
ਬਸ। ਉੱਪਰ ਚੱਲ ਜਾਓ, ਉੱਪਰ ਚੱਲ ਜਾ ਮਿੱਟੀ।
ਜਿਹੜੀ ਹੈ ਤੂੰ ਤੜਫਦੇ ਰਹਿੰਦੇ ਜਿੰਨਾ ਸਮਾਂ ਗੁਰੂ ਦਰਸ਼ਨ ਨਹੀਂ।
ਹੌਲੀ।
ਹੁਣ ਸੰਗਤਾਂ ਜਿਹੜੀਆਂ ਸਾਰੀਆਂ ਇਕੱਠੀਆਂ ਹੋ ਕਰਕੇ ਬੈਠੀਆਂ।
ਰੁਕ ਜਾਓ।
ਗੁਰੂ ਸਰੋਵਰ ਭਾਈ ਬੱਲੂ ਜੀ ਨੇ ਗੁਰੂ ਅਮਰਦਾਸ ਮਹਾਰਾਜ ਨੂੰ ਕਹਿਣਾ ਕੀਤਾ, ਸਾਰੀ ਵਾਰਤਾ ਦੱਸੀ ਵੀ ਮਹਾਰਾਜ, ਸੰਗਤਾਂ ਦੂਰੋਂ ਦੂਰੋਂ ਚੱਲ ਕੇ ਆਈਆਂ, ਅੱਜ ਪੂਰੇ ਸਹੀ 7 ਦਿਨ ਹੋ ਗਏ ਤੇ ਆਪ ਜੀ ਦੇ ਦਰਸ਼ਨਾਂ ਨੂੰ ਲੋਚਦੀਆਂ ਪਈਆਂ। ਫਿਰ ਮਹਾਰਾਜ ਨੇ ਕਹਿਣਾ ਕਿ ਭਾਈ ਚੰਦੋਆ ਦਾਨ ਦਿਓ, ਸਾਰੀਆਂ ਸੰਗਤਾਂ ਨੂੰ ਇੱਕ ਜਗ੍ਹਾ ਤੇ ਇਕੱਠਾ ਕਰੋ, ਬਿਠਾਓ ਤੇ ਆਪਾਂ ਸਾਰੀਆਂ ਸੰਗਤਾਂ ਨੂੰ ਮਿਲਦੇ ਹਾਂ।
ਇੱਧਰ ਆਓ। ਚਲੋ।
ਸੋ ਗੁਰੂ ਸਰੂਪ ਸਤਿਗੁਰੂ ਧੰਨ ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ ਸਾਰੀਆਂ ਸੰਗਤਾਂ ਨੂੰ ਦਰਸ਼ਨ ਦਾਰੇ ਦਿੰਦੇ ਤੇ ਸੰਗਤਾਂ ਜਿਹੜੀਆਂ ਉਹ ਇਸ਼ਨਾਨ ਕਰਨਾ, ਨਾਮ ਜਪਣਾ, ਬੰਦਗੀ ਕਰਨੀ ਤੇ ਸਾਰੀਆਂ ਸੰਗਤਾਂ ਬੈਠੀਆਂ। ਲੈ ਕਹਿੰਦੇ ਕਿਉਂ ਬਾਬਾ ਬਾਣੀ ਨਿਰੰਕਾਰ ਹੈ, ਪੋਥੀ ਪਰਮੇਸ਼ਰ ਕਾ ਥਾਨ। ਬੜੇ ਸ਼ਬਦ ਪੜ੍ਹਦੇ। ਸਾਡੇ ਲਈ ਸਤਿਗੁਰੂ ਜੀ ਵੀ ਗੁਰੂ ਸਾਹਿਬ ਜੀ ਜੇ ਹੈਗੇ ਹੈ ਤੇ।
ਇਹ ਤੋਂ ਵੱਡਾ ਕੋਈ ਹੋ ਨਹੀਂ ਸਕਦਾ।
ਨਹੀਂ ਦੇਖ
ਹੂੰ, ਦੂਜੇ ਬਾਬੇ ਜਾਣੇ ਆਪਾਂ ਜਾਏ ਆਏ ਹੋਰ ਜਾਣਾ, ਜਾ ਕੇ ਤਾਂ ਆਏ ਆ ਹੁਣ ਆਪਾਂ
ਨਹੀਂ ਖਾਊਂਗਾ, ਦੇਖ ਲੈ। ਗੁੱਗੂ, ਕੁਲਫੀ ਤਾਂ ਨਹੀਂ ਖਾਣੀ ਓਏ? ਹੈ
ਬਾਬੇ ਦੇ ਜਾ ਆਏ ਸੋਨੇ ਆਪਾਂ।
ਆਇਆ ਜੀ ਤੇ ਬਸ ਉਹ ਕਹਿੰਦੇ ਖਾਤੇ ਪਰੇ ਜੋ ਕਰਾਈ ਇਹਦੇ ਤੇ।
ਹਾਏ ਰੱਬਾ, ਜਾ ਤਾਂ ਆਏ ਆ। ਹੁਣ ਆਪਾਂ ਬਾਬੇ ਦੇ ਹੀ ਜਾ ਕੇ ਆਏ ਆ, ਹੋਰ ਕਿੱਥੇ ਗਏ ਸੀ ਆਪਾਂ?
ਹਾਂ, ਕਹਿੰਦੀ ਆਈਸਕ੍ਰੀਮ ਦੇ ਪੈਸੇ, ਮਾ ਪੈਸੇ ਪੂਸੇ ਆਪੇ ਦੇ ਦੇ, ਹੈ ਹੀ ਨਹੀਂ ਆਪਣੇ ਕੋਲ ਤਾਂ, ਸਿੱਧੀ ਗੱਲ ਆ।
ਉਹ ਤੇ ਮਾਸੀ ਆਈਸੀ ਲੈਣ ਗਈ ਤੇਰੀ ਆਈਸੀ।
ਜਦੋਂ ਹੋਇਆ ਦੇ ਦਿਆਂਗੇ ਯਾਰ, ਹੈ ਹੀ ਨਹੀਂ ਹੁਣ।
ਆਈਸੀ ਖਾਏਗਾ? ਖਾਏਗਾ ਆਈਸੀ?
ਆਈ ਸੀਨ ਆਉਣਾ, ਆਈ ਚੱਲੂਗਾ ਇੱਥੇ ਜਿੰਨਾ ਚਿਰ ਚੱਲੂ, ਖਰਚਾ ਆਪੇ ਇਹਨੂੰ ਕਰਨ ਮਰਜ਼ੀ ਕਰੇ।
ਆਈਸੀ ਖਾਏਗਾ? ਆ ਗਈ ਆਈਸੀ, ਆ ਗਈ। ਸ਼ੀਸ਼ਾ ਖੁੱਲਦਾ ਨਹੀਂ ਮਾਸੀ ਸਾਡਾ, ਕਿ ਸਾਡਾ ਸ਼ੀਸ਼ਾ ਬੰਦ।
ਹੈਂ, ਹੋਰ ਟਾਲ ਜੋ ਬਾਈ, ਵਧੀਆ ਰਹੋਗੇ, ਮੈਂ ਤਾਂ ਆਪ ਕਹਿਣਾ।
ਲੈ ਸੋਨੇ।
ਬਸ ਬਈ ਆਈ ਆਈ ਤਾਂ ਰਗੜ ਜਾਣੇ।
ਬਹਿ ਕੇ ਖਾਓ, ਬਹਿ ਕੇ, ਬਹਿ ਕੇ ਖਾਓ, ਬਹਿ ਕੇ ਖਾਓ। ਇੱਥੇ ਮੇਰੀ ਗੋਦੀ 'ਚ ਬੈਠ ਜਾਓ ਇੱਥੇ, ਠੀਕ ਹੈ? ਐਂ ਬੈਠੋ, ਬਹਿ ਕੇ ਖਾ ਲਓ।
ਠੀਕ ਆ। ਕਿੰਨੇ ਦੀ ਟਿਕਟ ਆ ਉਹਦੀ?
ਖੋਲ ਕੇ ਦੇਵਾਂ? ਆਪ ਖਿੱਚੋ, ਕਾਗਜ਼ ਨੂੰ ਖਿੱਚ ਲਓ, ਫੜ ਲਓ।
ਟਿਕਟ ਤਾਂ ਠੀਕ ਹੀ ਆ ਫਿਰ। ਉਹ ਤਾਂ ਇਹੀ ਆ, ਤਾਂ ਹੀ ਤਾਂ ਮਹਿੰਗਾ ਪੈਂਦਾ।
ਦੇਖ ਗੁਰਪ੍ਰੀਤ, ਇਹ ਸਾਫ਼ ਜਿਹੀ ਕਿੰਨੀ ਘੈਂਟ। ਜਿਹੜੀ ਆਪਾਂ ਪੂਰੀ ਖਾਧੀ ਸੀ ਨਾ, ਉਹ ਜਮੀ ਵਧੀਆ ਨਹੀਂ ਸੀ।
ਆਈ ਫੜੀ ਫੋਨ।
ਮੈਂ ਅੱਧੇ ਪੌਣੇ ਘੰਟੇ ਤੱਕ ਕਰਦਾ ਬਾਬਾ।
ਸੋਹਣੀ ਜਿਹੀ ਬਣਾ, ਪਹਿਲਾਂ ਵਾਂਗੂ ਜਿਵੇਂ ਬਣਾ ਰਹੀ ਸੀ।
ਸਹੀ ਬਣ ਰਹੀ।
ਹਾਂ, ਟਰਾਇਲ ਕਰ।
ਤੂੰ ਲੈ ਫੜ, ਲੈ ਫੜ, ਤੂੰ ਫੜ। ਇਹਨੂੰ ਆਪਾਂ ਇਹਦੇ ਵਿੱਚ ਪਾ ਦਿੰਦੇ ਆਂ ਐਵੇਂ ਕਰਕੇ। ਚਲ ਕੋਈ ਨਾ ਯਾਰ, ਇਹ ਫੜ ਲੈ, ਲੈ ਫੜ। ਇੱਥੋਂ ਫੜ ਲੈ ਸੋਹਣੇ, ਹਾਂ ਇੱਥੋਂ।
ਪਤਾ ਨਹੀਂ ਗੱਲਬਾਤ ਹੀ ਰਹੀ ਨਹੀਂ ਇਹਨਾਂ ਦੀ ਵੀ ਯਾਰ।
ਇਹ ਵਿੱਚ ਉਹ ਪਾਉਣੋਂ ਹਟ ਗਏ, ਬਦਾਮ ਬਦੂਮ ਜੇ ਪਾਉਂਦੇ ਹੁੰਦੇ ਸੀ ਪਹਿਲਾਂ।
ਟਾਈਮ ਪਾਸ ਕਰਨ ਲੱਗ ਗਏ, ਟਾਈਮ ਪਾਸ ਕਰਨ ਲੱਗ ਗਏ।
ਫਿਰ ਹੁਣ ਮਹਿੰਗਾਈ ਹੋਈ ਜਾਂਦੀ ਆ ਭਾਈ।
ਦਿੰਦਾ ਨਹੀਂ ਪੁੱਤ ਮੈਨੂੰ ਕੁਲਫੀ। ਹਾਂ, ਕਹਿ ਦੇ ਤੂੰ।
ਚਾਚਾ ਦੇ ਦੇ ਕਹਿੰਦੇ।
ਮੈਂ ਕੱਲ ਨਹੀਂ ਬੈਠਾ।
ਬਸ ਫਿਰ।
ਚਾਚਾ ਦਿੰਦਾ ਨਹੀਂ, ਐ ਕਿ ਚਾਚਾ ਦਿੰਦਾ ਨਹੀਂ। ਲੈ ਲੈ ਲੈ,
ਗੁੱਗੂ, ਚਾਚਾ ਦਿੰਦਾ ਨਹੀਂ ਪੁੱਤ, ਕਹਿ ਦੇ ਤੂੰ। ਦਿੰਦਾ ਨਹੀਂ? ਤੂੰ ਕਹਿ ਦੇ ਫਿਰ ਕਿ ਚਾਚਾ ਦੇ ਦੇ।
ਫੜ ਲਈ।
ਇੱਧਰ ਸਾਈਡ ਪੈਂਦੇ ਫੈਂਦੇ ਮਾਇਆ ਨੀ।
ਗੋਲੂ ਮੋਲੂ ਜਾ ਹੈ।
ਘਰੇ ਪਹੁੰਚ ਕੇ ਹੁਣ ਗੁੱਗੂ ਖਾ ਰਿਹਾ ਸੀ ਆਪਣੇ ਚਾਚੂ ਨਾਲ ਰੋਟੀ।
ਇੱਧਰ ਮੂੰਹ ਕਰਕੇ ਖਾ ਪੁੱਤ, ਐਂ ਮੂੰਹ ਕਰ ਲਾ।
ਰੋਟੀ ਇਹ ਬਸ ਕਦੀ ਕਦੀ ਹੀ ਖਾਂਦੀ ਹੈ ਸ਼ੌਂਕ ਨਾਲ, ਨਹੀਂ ਤਾਂ ਬੁਰਾ ਹਾਲ ਹੀ ਹੈ ਇਹਦਾ।
ਸਵਾਦ ਹੈ, ਸਵਾਦ ਹੈ।
ਬਹੁਤ ਜ਼ਿਆਦਾ ਔਖੀ ਸੀ ਇਹਨੂੰ ਰੋਟੀ ਖਵਾਉਣੇ ਆ।
ਨਹੀਂ ਸਵਾਦ,
ਅਤੇ ਚਲੋ ਮਿਲਦੇ ਹਾਂ ਜੀ ਫਿਰ ਆਪਾਂ ਨੈਕਸਟ ਵੀਡੀਓ 'ਚ।
ਸਵਾਦ ਨਹੀਂ ਖਾਦੀ।
Thank you, bye bye.